ਦੀਆਂ ਸੰਗਤਾਂ ਨੂੰ ਬਹੁਤ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਜੋ ਇਲਾਕੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਵਾਸਤੇ ਅੱਜ ਅੱਠਵੀਂ ਖੇਪ ਜਾ ਰਹੀ ਹੈ। ਕੱਲ੍ਹ ਵਿਜ਼ਿਟ ਕਰਕੇ ਆਏ ਨੇ ਤੇ ਅੱਜ ਇਹ ਜਿਹੜਾ ਸਾਰੀ ਅੱਠਵੀਂ ਖੇਪ ਹੈ, ਉਹ ਭੇਜੀ ਜਾ ਰਹੀ ਹੈ ਸਤਿਗੁਰਾਂ ਦੀ ਅਪਾਰ ਕਿਰਪਾ ਨਾਲ। ਅੱਜ ਜਿਹੜਾ ਜਾਇਆ ਜਾ ਰਿਹਾ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਆਲੇਵਾਲਾ, ਉੱਥੇ ਤਕਰੀਬਨ 200 ਪਰਿਵਾਰ ਹੈ। 200 ਪਰਿਵਾਰ ਦਾ 1000 ਮੈਂਬਰ ਹੈ। ਤੇ ਜਿਹੜੀਆਂ ਉਹਨਾਂ ਸਾਨੂੰ ਵੀਡੀਓ ਭੇਜੀਆਂ ਜਾਂ ਜਾ ਕੇ ਦੇਖਿਆ, ਮੈਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦੱਸ ਨਹੀਂ ਸਕਦਾ ਵੀ ਇੰਨਾ ਕੁ ਮਨ ਭਰਦਾ ਹੈ। ਬਹੁਤ ਹੀ। ਹੁਣ ਪਾਣੀ ਨਿਕਲਿਆ ਘਰਾਂ ਚੋਂ, ਪਰ ਬਹੁਤ ਹੀ ਮਨ ਭਰਨ ਵਾਲੇ ਸੀਨ ਨੇ। ਤੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਸਾਰੀ ਟੀਮ ਅੱਜ ਫਿਰੋਜ਼ਪੁਰ ਦਾ ਜ਼ਿਲ੍ਹਾ, ਪਿੰਡ ਆਲੇਵਾਲਾ ਤੇ ਰੋਡੇਵਾਲਾ, ਆਲੇਵਾਲਾ ਵਿੱਚ 200 ਪਰਿਵਾਰ ਨੇ। ਤੇ ਅੱਜ ਇੱਥੇ ਜਿਹੜਾ ਸਮਾਨ ਮਹਾਰਾਜ ਦੀ ਮਿਹਰ ਨਾਲ ਭੇਜਿਆ ਜਾ ਰਿਹਾ ਹੈ, ਰਸ, ਪੇਸਟ, ਬੁਰਸ਼, ਓਡੋਮਾਸ, ਮੋਮਬੱਤੀਆਂ, ਅਚਾਰ, ਬਿਸਕੁਟ, ਸੁੱਕਾ ਦੁੱਧ, ਲਾਈਟ, ਛੋਲਿਆਂ ਦੀ ਦਾਲ, ਬੀਬੀਆਂ ਦਾ ਸਮਾਨ, ਮੱਛਰਦਾਨੀ, ਕੰਬਲ ਭੇਜੇ ਜਾ ਰਹੇ ਆ। ਜੋ ਮੈਂ ਵੀਡੀਓ ਵੇਖੀਆਂ, ਫਿਰ ਮੈਂ ਮਨਦੀਪ ਸਿੰਘ ਭੋਲੂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਕੰਬਲ ਵੀ ਜ਼ਰੂਰ ਭੇਜੋ। ਬਹੁਤ ਦਰਦਨਾਕ, ਉੱਥੇ ਇੰਨਾ ਕੁ ਪਾਣੀ ਇੰਨੇ ਦਿਨ ਰਿਹਾ ਤੇ ਹੁਣ ਨਿਕਲਿਆ ਤੇ ਜਿਵੇਂ ਵੀ, ਤੇ ਕੰਬਲ ਵੀ ਭੇਜੇ ਜਾ ਰਹੇ ਨੇ, ਸਵੈਟਰ ਸ਼ਰਟਾਂ ਵੀ ਤੇ ਚੱਪਲਾਂ ਵੀ ਤੇ ਲੇਡੀਜ਼ ਸੂਟ ਵੀ। ਇਹ ਸਮਾਨ ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਤੋਰਿਆ ਜਾ ਰਿਹਾ ਹੈ। ਇਹ ਅੱਠਵੀਂ ਖੇਪ ਜਾ ਰਹੀ ਹੈ। ਬਾਕੀ ਕੁਝ ਹੋਰ ਪੁੱਛਣਾ ਹੋਵੇ ਆਪ ਜੀ।
ਪਾਣੀ ਉਤਰਨ ਤੋਂ ਬਾਅਦ ਲਗਾਤਾਰ ਹੀ ਪਿੰਡਾਂ ਦੇ ਵਿੱਚ ਬਿਮਾਰੀ ਸਮੱਸਿਆ ਪੈਦਾ ਹੋ ਰਹੀਆਂ। ਬੀਤੇ ਦਿਨ ਇੱਕ ਪਿੰਡ ਨੂੰ ਜੇ ਇੱਕ ਬਿਮਾਰੀ ਨਿਯੁਕਤ ਕੀਤਾ ਗਿਆ, ਘੋਸ਼ਿਤ ਕੀਤਾ ਗਿਆ ਵੀ ਉੱਥੇ ਬਿਮਾਰੀ ਪੈ ਚੁੱਕੀ ਹੈ, ਉਹਨਾਂ ਲਈ ਕੋਈ ਉਪਰਾਲਾ ਕੀਤਾ ਜਾਊਗਾ?
ਹਾਂਜੀ, ਹਾਂਜੀ, ਆਪਣੇ ਤਿੰਨ ਚਾਰ ਹਸਪਤਾਲ ਨੇ, ਉਹਦੇ ਵਿੱਚੋਂ ਡਾਕਟਰਾਂ ਦੀਆਂ ਟੀਮਾਂ ਭੇਜਾਂਗੇ ਤੇ ਇਹ ਦੇਖਾਂਗੇ ਵੀ ਉਸ ਚੀਜ਼ ਨੂੰ ਕਿਵੇਂ ਕਵਰ ਕੀਤਾ ਜਾਵੇ, ਕਿਵੇਂ ਸਹਿਯੋਗ ਕੀਤਾ ਜਾਵੇ। ਜਿਹੜੀ ਕੋਈ ਬਿਮਾਰੀ ਵਾਲੀ ਗੱਲ ਹੈ ਨਾ, ਉਹਦਾ ਜੋ ਵੀ ਪ੍ਰਪੋਜ਼ਲ ਬਣੇਗੀ। ਬਾਕੀ ਮੈਂ ਪੱਤਰਕਾਰ ਵੀਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਜਿਹੜਾ ਪਾਸ ਕੀਤਾ ਗਿਆ, 13 ਮੱਝਾਂ ਦਿੱਤੀਆਂ ਜਾ ਰਹੀਆਂ।
ਉਹ ਪਰਿਵਾਰ ਜਿਨ੍ਹਾਂ ਦੇ ਕੋਲ ਇੱਕ ਜਾਂ ਦੋ ਪਸ਼ੂ ਸੀ ਤੇ ਹੜ੍ਹਾਂ ਦੇ ਕਰਕੇ ਉਹ ਪਸ਼ੂ ਮੰਨ ਲਓ ਬਈ ਚੜ੍ਹਾਈ ਕਰ ਗਏ ਆ, ਉਹਨਾਂ ਦੀ ਜਿਹੜੀ ਆਮਦਨ ਦਾ ਸਾਧਨ ਜਿਹੜਾ ਬਣਿਆ ਰਵੇ, ਉਹ 13 ਮੱਝਾਂ ਅਜੇ ਪਾਸ ਕੀਤੀਆਂ। ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਤ ਸਹਿਯੋਗ ਕਰੇਗੀ, ਫਿਰ ਅਗਲਾ 13 ਦਾ ਪੜਾਅ ਰੱਖ ਲਾਂਗੇ। ਇਹਦੇ ਵਿੱਚ ਜਿਹੜੀ ਖੁੱਲ੍ਹਾ ਸੱਦਾ ਨਹੀਂ ਦਿੱਤਾ ਵੀ ਜਿਹੜੇ ਮਰਜ਼ੀ ਸੰਪਰਕ ਕਰੋ। ਇਹਦੇ ਵਿੱਚ ਮਤਲਬ ਵੀ ਅਸੀਂ ਜਿਹੜੇ ਵੀ ਪਿੰਡਾਂ ਵਿੱਚ ਜਾਵਾਂਗੇ ਤੇ ਉੱਥੇ ਫਿਰ ਉਹ ਪਰਿਵਾਰ ਸਰਪੰਚ ਨੂੰ ਕਹਿ ਕੇ ਜਿਹਦੇ ਇੱਕ ਦੋ ਪਸ਼ੂ ਹੈ ਤੇ ਉਹ ਚੜ੍ਹਾਈ ਕਰ ਗਏ ਨੇ, ਉਸ ਕੋਲੋਂ ਚਿੱਠੀ ਲਈ ਜਾਏਗੀ, ਸਰਪੰਚ ਦੀ ਮੋਹਰ ਲੱਗੇਗੀ, ਉੱਥੋਂ ਦੇ ਇਲਾਕੇ ਦੇ ਚੇਅਰਮੈਨ ਦੀ ਮੋਹਰ ਲੱਗੇਗੀ, ਤਾਂ ਕਿ ਥੋੜ੍ਹਾ ਜਿਹਾ ਕੰਮ ਸਹੀ ਜਗ੍ਹਾ ਚੀਜ਼ ਪਹੁੰਚੇ। ਤੇ ਇਹ ਹਫ਼ਤੇ ਦੇ ਵਿੱਚ ਵਿੱਚ ਆਪਣਾ ਨਾ ਪਹਿਲੀਆਂ ਪੰਜ ਮੱਝਾਂ ਦੀ ਖੇਪ ਵੀ ਮਹਾਰਾਜ ਦੀ ਮਿਹਰ ਦੇ ਨਾਲ, ਮੈਂ ਰਾਤੀ ਸੋਚਦਾ ਰਿਹਾ, ਇਹ ਬਹੁਤ ਵੱਡਾ ਉਹਨਾਂ ਦਾ ਨਾ ਸਾਧਨ, ਮਤਲਬ ਜੇ ਇੱਕ ਮੱਝ 20 ਕਿਲੋ ਦੁੱਧ ਦਿੰਦੀ, 15 ਕਿਲੋ, ਚੰਗੀ ਮੱਝ ਲਵਾਂਗੇ। ਸਾਰੇ ਭੋਲੂ ਭਾਈ ਨੇ ਰੇਟ ਹੋਰ ਮੈਂਬਰਾਂ ਨੇ ਪਤਾ ਕਰਾਏ ਨੇ, ਉਹ ਇਹ ਚੀਜ਼ਾਂ ਦੀ ਲਾਈਨ ਨਹੀਂ ਸੀ ਸਾਡੀ। ਤੇ ਜਿਹੜੀ 15-20 ਕਿਲੋ ਦੁੱਧ ਮੱਝ ਦੇ ਦੇਵੇ, ਉਹਨੂੰ ਆਪਾਂ ਦੇਣਾ ਕਰਾਂਗੇ। ਉਹਦੀ ਕਮਾਈ ਦਾ ਵੀ ਸਾਧਨ ਬਣ ਗਿਆ ਤੇ ਉਹਦੀ ਪੂਰਤੀ ਵੀ ਹੋ ਗਈ। ਇਹ ਵੀ ਉਪਰਾਲਾ ਕੀਤਾ ਜਾ ਰਿਹਾ।
ਅੰਮ੍ਰਿਤਸਰ ਦੇ ਡੀਸੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਸੋਹਣਾ ਕੰਮ ਕਰ ਰਹੇ ਨੇ ਅੰਮ੍ਰਿਤਸਰ ਦੇ ਡੀਸੀ, ਕਹਿਣ ਤੋਂ ਵੀ ਪਰੇ। ਤੇ ਉਹਨਾਂ ਦੇ ਵੀ ਸਾਰੇ ਪਾਸੋਂ ਸਿਫਤ ਹੋ ਰਹੀ ਹੈ ਕਿ ਬੜੇ ਸੋਹਣੇ ਢੰਗ ਦੇ ਨਾਲ ਜਿਵੇਂ ਜਿਵੇਂ ਵੀ ਸਮਾਂ ਬਣਿਆ, ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਸਾਰੇ ਬਣਾ ਕੇ ਕੇਂਦਰ ਤੇ ਬੜੇ ਸੋਹਣੇ ਢੰਗ ਦੇ ਨਾਲ ਇਸ ਸਮੇਂ ਦੇ ਵਿੱਚ ਸੇਵਾ ਨਿਭਾ ਰਹੇ ਆ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।